ਭਾਦੋਂ ਦਾ ਮਹੀਨਾ ਆਰੰਭ ਹੋਣਾ ਤੇ ਅੰਮ੍ਰਿਤ ਬਾਣੀ ਆਪਾਂ ਪੜ੍ਹਦੇ ਹਾਂ, ਤੇ ਭਾਦੋਂ ਦੇ ਮਹੀਨੇ ਵਿੱਚ ਕੀ ਕਿਹਾ? ਇੱਕ ਤੇ ਇਹ ਗੱਲ ਚੇਤਾ ਰੱਖੋ, ਜਿਹੜੀ ਬਾਰਾਂ ਮਾਹ ਦੀ ਬਾਣੀ ਹੈ ਨਾ, ਸੰਗਰਾਂਦ ਹਰ ਸਾਲ ਹਰ ਮਹੀਨੇ ਗੁਰੂ ਘਰਾਂ ਵਿੱਚ ਵੀ ਮਨਾਈ ਜਾਂਦੀ ਹੈ। ਗੁਰਬਾਣੀ ਵਿੱਚ ਇੱਕ ਗੱਲ ਹਮੇਸ਼ਾ ਚੇਤਾ ਰੱਖੋ ਵੀ ਹਜ਼ੂਰ ਨੇ ਮਹੀਨਿਆਂ ਪ੍ਰਤੀ, ਦਿਨਾਂ ਪ੍ਰਤੀ, ਘੜੀਆਂ ਪ੍ਰਤੀ, ਇੱਕ ਇੱਕ ਪਲ ਪ੍ਰਤੀ ਸਤਿਗੁਰੂ ਨੇ ਦੱਸਿਆ ਵੀ ਤੂੰ ਲੇਖੇ ਵਿੱਚ ਕਿਵੇਂ ਲਾਉਣਾ ਹੈ, ਸਮਾਂ ਕਿਵੇਂ ਗੁਜ਼ਾਰਨਾ ਹੈ। ਇਤਿਹਾਸ ਵਿੱਚ ਹੈ ਵੀ ਇੱਕ ਵਾਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਕੁਝ ਜਗਿਆਸੂ ਸਿੱਖ ਆਏ ਤੇ ਕਹਿਣ ਲੱਗੇ, ਮਹਾਰਾਜ ਲੋਕਾਂ ਵਿੱਚ ਬੜਾ ਭਰਮ ਹੈ ਮਹੀਨਿਆਂ ਪ੍ਰਤੀ, ਕੋਈ ਮਹੀਨਾ ਚੰਗਾ ਸਮਝਦੇ ਆ, ਕੋਈ ਮਾੜਾ ਸਮਝਦੇ ਆ, ਕਿਰਪਾ ਕਰਕੇ ਕੋਈ ਪਵਿੱਤਰ ਉਪਦੇਸ਼ ਬਖਸ਼ਿਸ਼ ਕਰੋ। ਤੋ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਰਾਂ ਮਾਹ ਦੀ ਅੰਮ੍ਰਿਤ ਗੁਰਬਾਣੀ ਉਚਾਰ ਦਿੱਤੀ। ਬਾਰਾਂ ਮਾਹ ਦਾ ਅਰਥ ਬੜਾ ਸਪਸ਼ਟ ਹੈ। ਬਾਰਾਂ ਦਾ ਅਰਥ ਗਿਣਤੀ ਦੇ ਬਾਰਾਂ ਮਾਹ ਦਾ ਅਰਥ ਮਹੀਨੇ, ਬਾਰਾਂ ਮਹੀਨਿਆਂ ਪ੍ਰਤੀ ਇੱਕ ਇੱਕ ਮਹੀਨਾ, ਜਿਹੜੇ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਸਾਰਿਆਂ ਪ੍ਰਤੀ ਅੰਮ੍ਰਿਤ ਬੋਲ ਉਚਾਰ ਦਿੱਤੇ ਔਰ ਸਮਝਾਇਆ। ਤੋ ਮੈਂ ਬੇਨਤੀ ਕਹਿ ਰਿਹਾ, ਹੁਣ ਭਾਦੋਂ ਦਾ ਮਹੀਨਾ ਆਰੰਭ ਹੋਣਾ ਨਾ, ਗੁਰੂ ਅਰਜਨ ਸਾਹਿਬ ਨੇ ਇਹਦੇ ਵਿੱਚ ਵੀ ਕਿਰਪਾ ਕੀਤੀ ਆ। ਮਹਾਰਾਜ ਕਹਿੰਦੇ, ਭਾਦੋਂ ਇਹ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਕਹਿੰਦੇ ਭਾਈ ਭਾਦੋਂ ਦਾ ਮਹੀਨਾ ਆਇਆ ਹੈ ਤੇ ਜਿਹੜੇ ਬੰਦੇ ਭਰਮ ਦੇ ਵਿੱਚ ਪੈ ਕੇ ਇੱਕ ਪਰਮੇਸ਼ਵਰ ਦਾ ਨਾਮ ਛੱਡ ਕੇ ਦੂਜੈ ਲੱਗੈ ਹੇਤ, ਦੂਜੈ ਲੱਗੈ ਹੇਤ ਦਾ ਅਰਥ ਹੈ ਇੱਕ ਰੱਬ ਦੀ ਭਗਤੀ ਛੱਡ ਕੇ ਹੋਰ ਹੋਰ ਥਾਂ ਤੇ ਭਟਕਦੇ ਨੇ, ਹੋਰ ਹੋਰ ਪਾਸੇ ਆਪਣਾ ਹਿੱਤ ਲਾਉਂਦੇ ਨੇ। ਤੋ ਮਹਾਰਾਜ ਬਾਣੀ ਚ ਕਹਿਣਗੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜੇ ਇੱਕ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਨਹੀਂ ਤੇ ਭਾਵੇਂ ਕਈ ਤਰ੍ਹਾਂ ਦੇ ਸ਼ਿੰਗਾਰ ਕਰ ਲਓ, ਕਈ ਥਾਵਾਂ ਤੇ ਮੱਥੇ ਟੇਕ ਲਓ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣਗੇ, ਤੁਹਾਡਾ ਕੁਝ ਸਵਰੇਗਾ ਨਹੀਂ। ਕਾਹਦੇ ਨਾਲ? ਜੇ ਤੁਸੀਂ ਭਰਮ ਦੇ ਵਿੱਚ ਪੈ ਕੇ ਇੱਕ ਰੱਬੀ ਨਾਮ ਨੂੰ ਭੁਲਾਇਆ, ਤਾਂ ਫਿਰ ਮਹਾਰਾਜ ਅੱਗੇ ਕਹਿਣਗੇ, ਕਾਰਜ ਨਾਹੀ ਕੇਤ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਮੈਂ ਸੰਖੇਪ ਜੇ ਅਰਥ ਕਰਾਂ, ਹਜ਼ੂਰ ਕਹਿਣ ਲੱਗੇ ਜਿਸ ਦਿਨ ਬੰਦੇ ਤੂੰ ਇਹਦੇ ਨਾਲ ਧਰਮ ਨਹੀਂ ਕਮਾਉਂਦਾ, ਪਰ ਜਿਸ ਦਿਨ ਇਹ ਤੇਰੀ ਦੇਹ ਬਿਨਸ ਗਈ ਨਾ, ਤਿਤ ਵੇਲੇ ਕਹਿਸਨ ਪ੍ਰੇਤ, ਜਿਸ ਪਰਿਵਾਰ ਵਿੱਚ ਉਲਝ ਕੇ ਜੀਵਨ ਗੁਜ਼ਾਰਿਆ, ਧਰਮ ਵੀ ਨਹੀਂ ਕਮਾਇਆ, ਧੰਦੇ ਵਿੱਚ ਬੜਾ ਗਲਤਾਨ ਹੋ ਗਿਆ, ਉਸ ਦਿਨ ਜਿਸ ਦਿਨ ਦੇਹ ਬਿਨਸ ਗਈ ਤੇ ਇਹੀ ਤੈਨੂੰ ਪ੍ਰੇਤ ਕਹਿ ਕਹਿ ਕੇ ਪੁਕਾਰਨਗੇ।
ਕਹਿਣਗੇ ਵੀ ਹੁਣ ਇਹਨੂੰ ਘਰੇ ਨਾ ਰੱਖੋ, ਜਲਦੀ ਕਰੋ। ਬਾਬੇ ਕਬੀਰ ਸਾਹਿਬ ਦਾ ਇੱਕ ਬਚਨ ਆਉਂਦਾ ਬਾਣੀ ਅੰਦਰ, ਉਹ ਪੱਲੇ ਬੰਨ੍ਹ ਲੈਣਾ ਚਾਹੀਦਾ। ਬਾਬਾ ਕਬੀਰ ਸਾਹਿਬ ਕਹਿੰਦੇ, ਕਬੀਰ ਹਰ ਕਾ ਸਿਮਰਨ ਛਾੜ ਕੇ ਪਾਲਿਓ ਬਹੁਤ ਕੁਟੰਬ। ਕੁਟੰਬ ਦਾ ਅਰਥ ਹੁੰਦਾ ਪਰਿਵਾਰ। ਕਹਿੰਦੇ ਐ ਬੰਦੇ, ਤੂੰ ਹਰੀ ਪਰਮੇਸ਼ਵਰ ਦਾ ਨਾਮ ਛੱਡ ਕੇ ਪਰਿਵਾਰ ਬੜਾ ਪਾਲਿਆ। ਅੱਗੇ ਕਿਹਾ, ਧੰਦਾ ਕਰਤਿਆਂ ਰਹਿ ਗਿਆ, ਧੰਦੇ ਵਿੱਚ ਇੰਨਾ ਲੱਗਿਆ ਵੀ ਧਰਮ ਪਿੱਛੇ ਰਹਿ ਗਿਆ, ਧਰਮ ਵਾਲੇ ਪਾਸੇ ਖਿਆਲ ਨਹੀਂ ਕੀਤਾ। ਪਰਿਵਾਰ ਵਿੱਚ ਸੁਰਤ ਇੰਨੀ ਜੋੜ ਲਈ, ਧੰਦੇ ਵਿੱਚ ਇੰਨਾ ਗਲਤਾਨ ਹੋਇਆ, ਧਰਮ ਪਿੱਛੇ ਰਹਿ ਗਿਆ। ਕਹਿੰਦੇ ਧੰਦਾ ਕਰਤਿਆਂ ਰਹਿ ਗਿਆ, ਭਾਈ ਰਹਿਆ ਨਾ ਬੰਦ। ਤੇ ਜਿਨ੍ਹਾਂ ਲਈ ਧੰਦਾ ਕੀਤਾ, ਭੈਣ ਭਰਾਵਾਂ, ਸਾਕ ਸੰਬੰਧੀਆਂ, ਪਰਿਵਾਰ ਬੰਦੀਆਂ ਲਈ, ਉਹਨਾਂ ਵਿੱਚੋਂ ਇੱਕ ਵੀ ਨਾਲ ਨਹੀਂ ਨਿਭਿਆ। ਹੁਣ ਗੁਰੂ ਜੀ ਇਹ ਨਹੀਂ ਕਹਿ ਰਹੇ ਵੀ ਪਰਿਵਾਰ ਨਾ ਪਾਲੋ, ਗੁਰੂ ਜੀ ਇਹ ਕਹਿ ਰਹੇ ਨੇ ਵੀ ਇਕੱਲਾ ਧੰਦੇ ਵਿੱਚ ਨਾ ਰਹੋ ਭਾਈ, ਧਰਮ ਨੂੰ ਜ਼ਰੂਰ ਕਮਾਓ। ਤਾਂ ਹੀ ਪ੍ਰੋਫੈਸਰ ਪੂਰਨ ਸਿੰਘ ਜੀ ਉਹ ਤਿੰਨ ਸ਼ਬਦ ਵਰਤਦੇ ਹੁੰਦੇ ਸਨ ਬੜੇ ਵਾਰੀ। ਕਹਿਣ ਲੱਗੇ, ਸਿੱਖ ਗੁਰੂ ਅੱਗੇ ਅਰਦਾਸ ਕਰੇ ਇੱਕ ਗੱਲ ਦੀ, ਮਹਾਰਾਜ ਮੈਨੂੰ ਕਿਰਤ ਦੇ ਪਰ ਮੈਨੂੰ ਕਰਤਾਰ ਚੇਤਾ ਰਹੇ, ਮੈਨੂੰ ਧੰਦਾ ਦੇ ਪਰ ਮੈਂ ਧਰਮ ਨੂੰ ਕਮਾ ਸਕਾਂ। ਕਹਿੰਦੇ ਅਰਦਾਸ ਕਰਕੇ ਕਹੋ ਵੀ ਮੈਨੂੰ ਮਾਇਆ ਦੇ, ਮੈਂ ਗ੍ਰਸਤੀਆਂ ਮੇਰੀਆਂ ਲੋੜਾਂ, ਪਰ ਮੇਰੇ ਤੇ ਆਪਣੀ ਮਾਇਆ, ਆਪਣੀ ਕਿਰਪਾ ਜ਼ਰੂਰ ਰੱਖੀ, ਮੈਂ ਸੁਰਤ ਨਾਮ ਵਿੱਚ ਰੱਖ ਸਕਾਂ। ਤੋ ਇੱਥੇ ਮਹਾਰਾਜ ਨੇ ਕੀ ਕਿਹਾ ਭਾਦੋਂ ਦੇ ਮਹੀਨੇ ਅੰਦਰ? ਕਹਿੰਦੇ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਸ ਦਿਨ ਦੇਹ ਬਿਨਸ ਗਈ ਨਾ, ਸਤਿਗੁਰੂ ਕਹਿਣ ਲੱਗੇ ਘਰ ਦੇ ਜੀ ਸਾਰੇ ਫਿਰ ਪ੍ਰੇਤ ਕਹਿ ਕਹਿ ਕੇ, ਅਪਸ਼ਗਨ ਕਹਿ ਕਹਿ ਕੇ, ਹੁਣ ਇਹ ਰੱਖਣ ਯੋਗ ਨਹੀਂ, ਇਹ ਉਹਦੇ ਸ਼ਬਦ ਵਰਤਣਗੇ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਹੇ ਭਾਈ, ਫਿਰ ਦੂਤ ਜਮ ਪਕੜ ਕੇ ਲੈ ਜਾਂਦੇ ਆ। ਕਿਸੈ ਨਾ ਦੇਨੀ ਭੇਤ, ਉਹ ਕਿਸੇ ਨੂੰ ਭੇਤ ਨਹੀਂ ਦਿੰਦੇ ਵੀ ਕਿੱਥੇ ਲੈ ਚੱਲੇ ਆ। ਗੁਰਬਾਣੀ ਵਿੱਚ ਇੱਕ ਸ਼ਬਦ ਆਉਂਦਾ ਗੁਰੂ ਨਾਨਕ ਸਾਹਿਬ ਜੀ ਦਾ, ਕੋਈ ਪ੍ਰਾਣੀ ਚੜ੍ਹਾਈ ਕਰ ਜੇ ਨਾ ਤੇ ਆਪਾਂ ਕਿਰਿਆ ਸਰੀਰ ਦੀ ਸੰਭਾਲਦੇ ਹਾਂ, ਪਰ ਉਹਦੇ ਵੀ ਵੱਖ-ਵੱਖ ਢੰਗ ਨੇ। ਸਤਿਗੁਰੂ ਨੇ ਵੈਸੇ ਪੰਜ ਢੰਗ ਲਿਖੇ ਨੇ ਬਾਣੀ 'ਚ। ਕੋਈ ਅਗਨ ਭੇਟ ਕਰਦਾ, ਕੋਈ ਕਬਰ ਪੁੱਟ ਕੇ ਦਫਨਾ ਦਿੰਦਾ, ਕੋਈ ਜਲ ਪ੍ਰਵਾਹ ਕਰ ਦਿੰਦਾ, ਤੋ ਇਸੇ ਤਰ੍ਹਾਂ ਕੋਈ ਪਾਰਸੀ ਲੋਕ ਨੇ ਖੂਹ ਵਿੱਚ ਲਟਕਾ ਦਿੰਦੇ ਨੇ ਮੁਰਦੇ ਨੂੰ।
ਤੋ ਇਸੇ ਤਰ੍ਹਾਂ ਕੁਝ ਐਸੇ ਵੀ ਨੇ, ਹਜ਼ੂਰ ਕਹਿਣ ਲੱਗੇ, ਕੋਈ ਜੰਗਲ ਬੇਲਿਆਂ ਵਿੱਚ ਚੜ੍ਹਾਈ ਕਰ ਜਾਏ ਤੇ ਉਹਨੂੰ ਕੂਕਰ ਆਦਿਕ ਖਾ ਜਾਂਦੇ ਨੇ, ਉਹ ਨਾ ਅਗਨ ਭੇਟ ਹੋ ਸਕਦੇ ਨਾ ਜਲ ਪ੍ਰਵਾਹ। ਪਰ ਗੁਰੂ ਜੀ ਨੇ ਇੱਕ ਬਚਨ ਵਰਤਿਆ, ਕਹਿਣ ਲੱਗੇ ਭਾਈ ਇਹ ਤੇ ਮਿੱਟੀ ਸੰਭਾਲਣੀ ਹੈ, ਪਰ ਅੰਦਰ ਦਾ ਆਤਮਾ ਕਿੱਥੇ ਚਲਿਆ ਗਿਆ ਇਹ ਕਿਸੇ ਨੂੰ ਕੁਛ ਨਹੀਂ ਪਤਾ। ਬਾਣੀ 'ਚ ਇੱਕ ਬਚਨ ਹੁੰਦਾ ਹੈ, ਇੱਕ ਦੱਜੇ ਇੱਕ ਦੱਬੀਏ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਹ ਸੱਟੀਏ, ਇੱਕ ਭੀ ਫਿਰ ਹੱਸਣ ਪਾਹੇ, ਨਾਨਕ ਏਬ ਨਾ ਜਾਪਈ ਕਿੱਥੈ ਜਾਏ ਸਮਾਹੇ। ਅੰਦਰ ਦਾ ਆਤਮਾ ਕਿੱਥੇ ਉਡਾਰੀ ਮਾਰ ਗਿਆ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿਸੇ ਨੂੰ ਨਹੀਂ ਪਤਾ। ਤੋ ਇੱਥੇ ਵੀ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਕਹਿੰਦੇ ਭਾਈ ਜਦੋਂ ਜਮਦੂਤ ਪਕੜ ਕੇ ਲੈ ਕੇ ਜਾਂਦਾ ਹੈ ਨਾ, ਮੌਤ ਆਉਂਦੀ ਹੈ ਤੇ ਪਰਤ ਕੇ ਕਿਸੇ ਨੂੰ ਭੇਤ ਨਹੀਂ ਦਿੰਦਾ ਵੀ ਮੈਂ ਕਿੱਥੇ ਲੈ ਚੱਲਿਆ, ਇਹ ਤੇ ਪ੍ਰਮਾਤਮਾ ਹੀ ਜਾਣਦਾ। ਤੋ ਮਹਾਰਾਜ ਫਿਰ ਅੱਗੇ ਕਹਿਣਗੇ, ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਗੱਲ ਤੇ ਆਪਾਂ ਭਰਮ ਦੀ ਕਰ ਰਹੇ ਹਾਂ। ਸਤਿਗੁਰੂ ਕਹਿਣ ਲੱਗੇ ਜਿਨ੍ਹਾਂ ਨਾਲ ਤੇਰਾ ਹਿੱਤ ਸੀ ਨਾ, ਨੇਹ ਸੀ, ਪ੍ਰੇਮ ਸੀ, ਤੂੰ ਵੀ ਇੱਕ ਖਿੰਨ ਵਿੱਚ ਛੱਡ ਦੇਣਾ ਤੇ ਉਹਨਾਂ ਵੀ ਤੈਨੂੰ ਇੱਕ ਖਿੰਨ ਵਿੱਚ ਛੱਡ ਦੇਣਾ। ਗੱਲ ਤੇ ਉਹਨਾਂ ਸਮਾਂ ਹੀ ਹੈ ਜਿੰਨਾ ਸਮਾਂ ਆਤਮਾ ਟਿਕਾਇਆ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ, ਇੱਕ ਖਿੰਨ ਵਿੱਚ ਤੂੰ ਉਹਨਾਂ ਨੂੰ ਛੱਡ ਕੇ ਚਲਿਆ ਜਾਏਗਾ ਤੇ ਉਹ ਵੀ ਕਿਨਾਰਾ ਕਰ ਜਾਣਗੇ, ਜਿਨ੍ਹਾਂ ਨਾਲ ਤੇਰਾ ਨੇਹ ਸੀ, ਜਿਨ੍ਹਾਂ ਨਾਲ ਪ੍ਰੇਮ ਸੀ। ਫਿਰ ਗੁਰੂ ਜੀ ਇਹ ਵੀ ਕਹਿਣਗੇ, ਹੱਥ ਮਰੋੜੈ ਤਨ ਕਪੇ, ਸਿਆਹ ਹੋ ਹੋਆ ਸੇਤ। ਸਿਆਹ ਦਾ ਅਰਥ ਹੁੰਦਾ ਕਾਲਾ, ਸੇਤ ਦਾ ਅਰਥ ਹੁੰਦਾ ਚਿੱਟਾ। ਕਹਿੰਦੇ ਜਦੋਂ ਮੌਤ ਆਉਂਦੀ ਹੈ ਨਾ, ਬੰਦਾ ਮਾਨੋ ਕਈ ਰੰਗ ਬਦਲਦਾ, ਕਦੀ ਕਾਲੇ ਤੋਂ ਚਿੱਟਾ। ਬਾਬੇ ਫਰੀਦ ਸਾਹਿਬ ਨੇ ਇੱਕ ਥਾਂ ਕਿਹਾ ਨਾ, ਕਹਿੰਦੇ ਜਿੰਦ ਨਿਮਾਣੀ ਕੱਢੀਐ ਹੱਡਾਂ ਕੂੰ ਕੜਕਾਏ, ਕੜਕ ਕੇ ਜਿੰਦ ਨਿਕਲਦੀ ਆ। ਤੋ ਗੁਰੂ ਜੀ ਕਹਿਣ ਲੱਗੇ ਫਿਰ ਮੌਤ ਜਿਹੜੀ ਆਉਂਦੀ ਹੈ, ਹੱਥ ਮਰੋੜੈ ਤਨ ਕਪੇ ਸਿਆਹ ਹੋਆ ਸੇਤ, ਉਦੋਂ ਮਾਨੋ ਹੱਥ ਮਨੁੱਖ ਮਰੋੜਦਾ, ਸਰੀਰ ਕੰਬਦਾ ਔਰ ਕਈ ਰੰਗ ਬਦਲਦਾ ਜਦੋਂ ਮੌਤ ਆ ਕੇ ਹੱਲਾ ਕਰਦੀ ਹੈ। ਫਿਰ ਗੁਰੂ ਜੀ ਅੱਗੇ ਕਹਿਣਗੇ, ਕਹਿਣਗੇ ਭਾਈ ਇੱਕ ਗੱਲ ਦਾ ਖਿਆਲ ਰੱਖਿਆ ਕਰ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਆਹ ਗੱਲ ਮੂਲ ਹੈ। ਸਤਿਗੁਰੂ ਕਹਿਣ ਲੱਗੇ ਸਰੀਰ ਤੇ ਮਾਨੋ ਖੇਤ ਦੀ ਤਰ੍ਹਾਂ, ਇਹਦੇ ਨਾਲ ਜੋ ਬੀਜੇਗਾ ਤੇ ਕੱਲ੍ਹ ਇਹਦੇ ਵਿੱਚੋਂ ਉਹੀ ਉੱਗ ਕੇ ਤੈਨੂੰ ਫਲ ਮਿਲ ਜਾਣਾ। ਇਸ ਕਾਰਨ ਕਰਮ ਚੰਗਾ ਬੀਜਿਆ ਕਰ। ਜਿਹਾ ਬੀਜੈ ਸੋ ਲੁਣੈ, ਕਿਉਂਕਿ ਬੀਜਿਆ ਤੈਨੂੰ ਵੱਢਣਾ ਪਏਗਾ। ਕਰਮਾ ਸੰਧੜਾ ਖੇਤ। ਤਾਂ ਹੀ ਬਾਬੇ ਫਰੀਦ ਸਾਹਿਬ ਨੇ ਇੱਕ ਸ਼ਲੋਕ ਕਿਹਾ, ਕਹਿਣ ਲੱਗੇ ਫਰੀਦਾ ਲੋੜੈ ਦਾਖ ਬਿਜੌਰੀਆਂ ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਕੋਈ ਬੰਦਾ ਕਿੱਕਰ ਦੇ ਬੀਜ ਬੀਜੇ ਤੇ ਕਹੇ ਬਜੌਰ ਦੀਆਂ ਦਾਖਾਂ ਮਿਲ ਜਾਣ, ਨਹੀਂ ਮਿਲਦੀਆਂ। ਕਿੱਕਰ ਬੀਜੇ ਤੇ ਕੰਡੇ ਮਿਲਣਗੇ। ਉੱਨ ਕੱਤਦਾ ਰਹੇ ਤੇ ਕਹੇ ਰੇਸ਼ਮ ਕੱਪੜਾ ਮਿਲ ਜਾਏ, ਬਾਬਾ ਫਰੀਦ ਸਾਹਿਬ ਕਹਿਣ ਲੱਗੇ ਨਹੀਂ ਮਿਲੇਗਾ। ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪਾਟੇ, ਕਿਵੇਂ ਹੋ ਸਕਦਾ? ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜਿਹੜਾ ਭਾਦੋਂ ਦਾ ਮਹੀਨਾ ਆਰੰਭ ਹੋਏਗਾ, ਇਹਦੇ ਵਿੱਚ ਜ਼ਿਕਰ ਕਰਨਗੇ ਕਿ ਭਾਈ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਕਹਿੰਦੇ ਤੂੰ ਗੁਰੂ ਦੀ ਸ਼ਰਨ ਵਿੱਚ ਆ, ਗੁਰੂ ਦੀ ਟੇਕ ਲੈ, ਗੁਰੂ ਦਾ ਪੱਲਾ ਪਕੜ, ਗੁਰੂ ਦੇ ਚਰਨ ਮਾਨੋ ਜਹਾਜ਼ ਦੀ ਤਰ੍ਹਾਂ ਨੇ, ਸੇ ਭਾਦੋਏ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਹੇਤ। ਕਹਿਣ ਲੱਗੇ ਜਿਨ੍ਹਾਂ ਗੁਰੂ ਦਾ ਪੱਲਾ ਪਕੜਿਆ ਨਾ, ਉਹ ਫਿਰ ਨਰਕਾਂ ਵਿੱਚ ਨਹੀਂ ਜਾਂਦੇ, ਉਹ ਮਾੜੇ ਰਾਹ ਨਹੀਂ ਜਾਂਦੇ। ਕਿਉਂ? ਕਿਉਂਕਿ ਉਹਨਾਂ ਨੂੰ ਗੁਰੂ ਰੱਖਣ ਵਾਲਾ ਬਣ ਜਾਂਦਾ ਹੈ। ਤੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਭਾਦੋਂ ਦੇ ਮਹੀਨੇ ਵਿੱਚ ਵੀ ਕਹਿਣਗੇ ਤੂੰ ਭਰਮ 'ਚ ਨਹੀਂ ਪੈਣਾ, ਆਪਣੇ ਜੀਵਨ ਨੂੰ ਭਰਮ ਦੇ ਵਿੱਚੋਂ ਕੱਢ ਕੇ ਤੂੰ ਧਰਮ ਨਾਲ ਜੁੜਨਾ ਹੈ, ਧਰਮ ਨੂੰ ਕਮਾਉਣਾ ਹੈ।